ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਇਲਾਕਾ ਨਿਵਾਸੀਆਂ ਨੂੰ ਇੱਕ ਬਹੁਤ ਹੀ ਅੱਛੇ ਢੰਗ ਦਾ ਮੈਸੇਜ ਸੀਗਾ ਜੀ। ਪਿਛਲੇ ਦਿਨੀ ਰਾਜਨੀਤਿਕ ਪਾਰਟੀਆਂ ਦੇ ਕੁਝ ਲੀਡਰ ਸਾਹਿਬਾਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਪ੍ਰਤਿਮਾ ਦੇ ਅੱਗੇ ਆ ਕੇ ਇੱਥੇ ਜਿਹੜਾ ਜਨ ਪ੍ਰਦਰਸ਼ਨ ਕੀਤਾ ਗਿਆ ਆ, ਉਹ ਸਾਨੂੰ ਠੀਕ ਨਹੀਂ ਲੱਗਾ। ਇਸ ਕਰਕੇ ਵਾਲਮੀਕਿਨ ਟਾਈਗਰ ਫੋਰਸ ਨਕੋਦਰ ਹਲਕੇ ਦੇ ਜਿਹੜੇ ਪ੍ਰਧਾਨ ਨੇ ਰਵੀ ਸੱਭਰਵਾਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਰਾਜਨੀਤਿਕ ਪਾਰਟੀਆਂ ਦੇ ਜਿੰਨੇ ਪੈਰੋਕਾਰ ਆਏ ਹਨ, ਸਾਰਿਆਂ ਨੇ ਆਪਣੇ ਪੈਰਾਂ ਵਿੱਚ ਜੋੜੇ ਪਾਏ ਹੋਏ ਸੀਗੇ ਤੇ ਇਹ ਜਿਹੜੇ ਜੋੜੇ ਪਾ ਕੇ ਇਹਨਾਂ ਦਾ ਸਤਿਕਾਰ ਕਰਨ ਦੀ ਬਜਾਏ ਉਹਨਾਂ ਨੇ ਬੇਅਦਬੀ ਵੱਲ ਨੂੰ ਆਪਣਾ ਧਿਆਨ ਲਾਇਆ ਹੋਇਆ ਸੀਗਾ, ਰਾਜਨੀਤਿਕ ਵਿੱਚ ਜ਼ਿਆਦਾ ਧਿਆਨ ਸੀਗਾ। ਇਸ ਕਰਕੇ ਅਸੀਂ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਦੁੱਧ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤਿਮਾ ਨੂੰ ਇਸ਼ਨਾਨ ਕਰਵਾਇਆ ਆ। ਇਸ ਇਸ਼ਨਾਨ ਤੋਂ ਬਾਅਦ ਅਸੀਂ ਸਤਿਕਾਰਯੋਗ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਾਬਾ ਸਾਹਿਬ ਦੇ ਬੁੱਤ ਦੇ ਅੱਗੇ ਆ ਕੇ ਤੁਸੀਂ ਸਲਾਮ ਕਰ ਸਕਦੇ ਹੋ, ਬੇਨਤੀ ਕਰ ਸਕਦੇ ਹੋ, ਕੋਈ ਇਤਿਹਾਸ ਰਚ ਸਕਦੇ ਹੋ, ਲੇਕਿਨ ਜਿਹੜੀ ਰਾਜਨੀਤਿਕ ਪਾਰਟੀਆਂ ਨੂੰ ਇੱਥੇ ਆ ਕੇ ਜਿਹੜਾ ਪ੍ਰੋਪਗੈਂਡਾ ਆ, ਉਹ ਕਰਨ ਦਾ ਕੋਈ ਅਧਿਕਾਰ ਨਹੀਂ। ਇੱਥੋਂ ਪ੍ਰੇਰਨਾ ਲੈ ਕੇ ਜਾਓ, ਆਮ ਜਨਤਾ ਦੇ ਵਿੱਚ ਜਾ ਕੇ ਚੰਗਾ ਮੈਸੇਜ ਦਿਓ, ਇਹਦੇ ਨਾਲ ਸਮਾਜ ਨੂੰ ਸਤਿਕਾਰ ਮਿਲਦਾ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਡੇ ਇਕੱਲਿਆਂ ਦੇ ਨਹੀਂ ਹੋ, ਇਹ ਸਾਰੇ ਭਾਰਤ ਦੇ ਆ, ਸਾਰੇ ਵਿਸ਼ਵ ਦੇ ਆ। ਜਿੱਥੇ ਜਿੱਥੇ ਵੀ ਪੈਰੋਕਾਰ ਇਹਨਾਂ ਦਾ ਬੈਠਾ ਆ, ਉਹਨਾਂ ਦਾ ਸਤਿਕਾਰ ਬਣਦਾ ਆ ਕਿ ਇੱਕ ਦੂਜੇ ਦੇ ਨਾਲ ਭਾਈਚਾਰੇ ਦੀਆਂ ਸਾਂਝਾਂ ਵਧਾਈਏ, ਚਾਹੇ ਉਹ ਕਿਸਾਨੀ ਮੁੱਦਾ ਹੋਵੇ, ਚਾਹੇ ਕੋਈ ਮੁੱਦਾ ਹੋਵੇ। ਉਹ ਤੁਸੀਂ ਰਾਜਨੀਤਿਕ ਪਾਰਟੀਆਂ ਬਾਹਰੋਂ ਬਾਹਰ ਜੋ ਮਰਜ਼ੀ ਕਰਨ, ਕਿਸੇ ਦਾ ਇਹਦੇ ਵਿੱਚ ਕੋਈ ਅਧਿਕਾਰ ਨਹੀਂ। ਲੇਕਿਨ ਜਦੋਂ ਤੁਸੀਂ ਸਟੇਜ ਦੇ ਸਾਹਮਣੇ ਆਉਣਾ ਆ, ਇੱਥੇ ਆ ਕੇ ਆਪਣਾ ਸਲਾਮ ਕਰੋ, ਨਮਸਕਾਰ ਕਰੋ, ਪ੍ਰੇਰਨਾ ਲਓ ਤੇ ਆਪਣਾ ਕੰਮ ਕਰੋ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਹਾਂਜੀ ਸਰ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰਤਿਮਾ ਨੂੰ ਨਮਨ ਔਰ ਇਸ਼ਨਾਨ ਕਰਾਉਣ ਦੇ ਲਈ ਸਾਡੀ ਸਮੁੱਚੀ ਟੀਮ ਇਕੱਠੀ ਹੋਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਇੱਥੇ ਕੋਈ ਵੀ ਇੱਦਾਂ ਦਾ ਕੋਈ ਪ੍ਰਦੂਸ਼ਣ ਜਿਹੜਾ ਹੈਗਾ ਆ, ਰਾਜਨੀਤਿਕ ਪਾਰਟੀਆਂ ਵੱਲੋਂ ਜਿਹੜਾ ਕੀਤਾ ਜਾਂਦਾ ਆ, ਉਹ ਉੱਦਾਂ ਦਾ ਨਹੀਂ ਹੋਣਾ ਚਾਹੀਦਾ। ਸੋ ਅਸੀਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਨੂੰ ਜਿਹੜੇ ਵੀ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਹਰ ਕੋਈ ਹਰ ਕੋਈ ਵਿਅਕਤੀ ਔਰ ਰਾਜਨੀਤਿਕ ਕੋਈ ਵੀ ਹੋਵੇ, ਉਹ ਆ ਸਕਦਾ ਹੈ, ਸ਼ਰਧਾ ਦੇ ਫੁੱਲ ਭੇਟ ਕਰ ਸਕਦਾ ਹੈ। ਸੋ ਸਾਡੀ ਸਾਰੇ ਹੀ ਕਮਿਊਨਿਟੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਬਾਬਾ ਸਾਹਿਬ ਅੰਬੇਦਕਰ ਦੇ ਦਾ ਜਿਹੜਾ ਸੰਵਿਧਾਨ ਲਿਖਿਆ, ਉਹ ਸਾਰਿਆਂ ਦੇ ਲਈ ਬਰਾਬਰ ਆ ਔਰ ਸਾਰੇ ਦਲਿਤ ਭਾਈਚਾਰੇ ਦੇ ਲਈ ਬਰਾਬਰ ਆ। ਜੋ ਪਿਛਲੇ ਦਿਨੀ ਜਿਹੜੀਆਂ ਗੱਲਾਂ ਹੋਈਆਂ ਆ, ਸੋ ਅਸੀਂ ਉਹਨਾਂ ਨੂੰ ਅਸੀਂ ਚਾਹੁੰਦੇ ਆ ਕਿ ਉਹ ਇੱਦਾਂ ਦੀਆਂ ਗੱਲਾਂ ਅੱਗੇ ਤੋਂ ਨਾ ਹੋਣ ਔਰ ਬਾਬਾ ਸਾਹਿਬ ਅੰਬੇਦਕਰ ਦੀ ਹਰੇਕ ਪੂਰੇ ਦੇਸ਼ ਦੇ ਵਿੱਚ ਰਿਸਪੈਕਟ ਆ ਔਰ ਉਹਨਾਂ ਦੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਆ।